Dainik Punjabi ਤੋਂ ਜੁੜੇ ਹੋ ਤੁਸੀਂ, ਮੈਂ ਹਾਂ ਫਲਜੀਤ ਸਿੰਘ ਵਰਪਾਲ। ਅੱਜ ਡੈਂਪ ਤੇ ਫੇਰ ਆਪਾਂ ਆਏ ਹਾਂ, ਡੈਂਪ ਦੇ ਵੇਖਣ ਵਾਸਤੇ ਆਏ ਹਾਂ, ਜਿਹੜਾ ਪੰਜਾਬ ਸਰਕਾਰ ਵੱਲੋਂ ਜਿਹੜਾ ਉਪਰਾਲਾ ਕੀਤਾ ਜਾ ਰਿਹਾ, ਜਿਹੜਾ ਹਲਕਾ ਦੱਖਣੀ ਦੇ ਅਧੀਨ ਪੈਂਦਾ ਹੈ ਜਿਹੜਾ ਡੈਂਪ। ਵੇਖੋ, ਡੈਂਪ ਦੇ ਮਗਰ ਪਹਾੜ ਵੀ ਦਿਖ ਰਹੇ ਨੇ। ਜੇ ਵੇਖਿਆ ਜਾਵੇ, ਜਿਹੜਾ ਸਰਕਾਰ ਵੱਲੋਂ ਜਿਹੜਾ ਉਪਰਾਲਾ ਕੀਤਾ ਜਾ ਰਿਹਾ, ਮਸ਼ੀਨਾਂ ਲੱਗੀਆਂ ਵਾ, ਜਿਹੜਾ ਕੂੜਾ ਛਾਂਟ ਰਹੀਆਂ ਨੇ, ਜਿਹੜੀਆਂ ਕੂੜਾ ਛਾਂਟ ਕੇ ਵੱਖੋ ਵੱਖਰੀ ਕਰ ਰਹੀਆਂ ਨੇ, ਕਚਰਾ ਵੱਖਰੋ ਵੱਖਰੀ ਕਰ ਰਹੇ ਨੇ। ਜੇ ਵੇਖਿਆ ਜਾਵੇ, ਬਾਹਰ ਟਰੱਕ ਵੀ ਲੱਗੇ ਨੇ, ਜਿਹੜੇ ਟਰੱਕ ਉਹਨਾਂ ਦੇ ਭਰ ਕੇ ਹੀ ਜਿਹੜੇ ਜਾ ਰਹੇ ਨੇ। ਜਿਹੜਾ ਉੱਥੋਂ ਦੇ ਆਪਣੇ ਜਿਹੜੇ ਵਸਨੀਕ ਨੇ, ਜਿਹੜੇ ਆਪਣੇ ਇਹ ਡੈਂਪ ਤੇ ਜਿਹੜੇ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ, ਜਿਹੜੇ ਇਸ ਵਕਤ ਹਾਲਾਤ ਨੇ, ਕਿਹੋ ਜਿਹੇ ਹਾਲਾਤ ਨੇ ਉੱਥੇ। ਤੇ ਆਪਾਂ ਉੱਥੇ ਆਂਦੇ ਆ, ਜਿਹੜੇ ਪੰਜਾਬ ਸਰਕਾਰ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ, ਇੱਥੋਂ ਦੇ ਜਿਹੜੇ ਵਸਨੀਕ ਨੇ, ਪਹਿਲਾਂ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਸਰ, ਇਹ ਜਿਹੜੇ ਇਸ ਵਕਤ ਡੈਂਪ ਦੇ ਜਿਹੜੇ ਇਹ ਪੰਜਾਬ ਸਰਕਾਰ ਵੱਲੋਂ ਜਿਹੜਾ ਇੱਕ ਲਾਈ ਗਈ ਮਸ਼ੀਨ, ਜਿਹੜਾ ਕੂੜਾ ਵੱਖਰਾ ਕਰ ਰਹੀ ਹੈ ਤੇ ਕਚਰਾ ਵੱਖਰਾ ਕਰ ਰਹੀ ਹੈ, ਪਰ ਤੁਸੀਂ ਇੱਥੋਂ ਦੇ ਵਸਨੀਕ ਜੇ, ਕਿੱਦਾਂ ਵੇਖ ਰਹੇ ਜੇ ਇਹਨੂੰ ਮੇਨ?
ਅਸੀਂ ਤੇ ਇਸੇ ਤਰ੍ਹਾਂ ਹੈ ਕਿ ਵੀ ਵੇਖਦੇ ਹੁਣ ਇਹਨਾਂ ਨੇ ਸਾਡੇ ਕੋਲ 15 ਮਹੀਨੇ ਮੰਗੇ ਸੀ ਵੀ ਅਸੀਂ ਇਹਨੂੰ ਬਿਲਕੁਲ ਖਤਮ ਕਰ ਦਿਆਂਗੇ, ਪਰ ਜਿਸ ਹਿਸਾਬ ਨਾਲ ਕੰਮ ਚੱਲ ਰਿਹਾ, ਜਿੰਨੀਆਂ ਮਸ਼ੀਨਾਂ ਚਾਹੀਦੀਆਂ ਹੈ, ਉਹਦੇ ਹਿਸਾਬ ਨਾਲ ਬਿਲਕੁਲ ਬਹੁਤ ਜ਼ਿਆਦਾ ਘੱਟ ਹੈ, ਉਸ ਹਿਸਾਬ ਨਾਲ ਕੰਮ ਨਹੀਂ ਹੋ ਰਿਹਾ। ਹਾਂਜੀ।
ਕੀ ਕਾਰਨ ਕੀ ਹੈ, ਕਿਉਂ ਨਹੀਂ ਹੋ ਰਿਹਾ ਕੰਮ, ਕੀ ਕਾਰਨ?
ਉਹ ਮਸ਼ੀਨਾਂ ਦੀ ਕਮੀ ਲਾ ਲਓ, ਜਾਂ ਜਿਸ ਤਰ੍ਹਾਂ ਕਹਿੰਦੇ ਸੀ ਵੀ ਆਪਣਾ ਇੱਥੋਂ ਰਿਪੋਰਟ ਹੈ ਵੀ ਇਹ 400 ਟਨ ਕੂੜਾ ਕਹਿੰਦੇ ਵੀ ਅਸੀਂ ਰੋਜ਼ ਕੱਢਦੇ ਹਾਂ।
ਉਹ ਤੇ ਕਹਿ ਰਹੇ ਨੇ, ਵੇਖੋ ਸਰਕਾਰ ਨੇ ਤੇ ਆਪਣੇ ਉਪਰਾਲੇ ਜਿਹੜੇ ਸ਼ੁਰੂ ਕਰਤੇ ਹੋਏ ਨੇ ਜਿਹੜੇ ਪੰਜਾਬ ਸਰਕਾਰ ਨੇ। ਜੇ ਕੋਈ ਵੇਖਿਆ ਜਾਵੇ, ਜੇ ਪਿਛਲੀਆਂ ਸਰਕਾਰਾਂ ਦੇ ਵੇਖੀਏ, ਇਸ ਵਕਤ ਜੇ ਇਹ ਉਪਰਾਲਾ ਜਿਹੜਾ ਵਾ ਡੈਂਪ ਦਾ ਜਿਹੜਾ ਸਾਫ਼ ਕਰਨ ਦਾ ਉਹਨਾਂ ਨੇ ਦਾਅਵਾ ਕੀਤਾ ਹੋਇਆ ਵਾ, ਤੇ ਤੁਸੀਂ ਕਿੱਦਾਂ ਵੇਖ ਰਹੇ ਜੇ? ਤੁਸੀਂ ਵੀ ਇੱਥੋਂ ਦੇ ਵਸਨੀਕ ਜੇ, ਕਿੱਦਾਂ ਵੇਖ ਰਹੇ ਫਿਰ ਇਹਨੂੰ?
ਸਾਨੂੰ ਨਹੀਂ ਜਾਪਦਾ ਵੀ ਇਹ ਆਪਣੇ ਜੋ ਇਹਨਾਂ ਟਾਈਮ ਦਿੱਤਾ ਉਹਦੇ ਚ ਇਹਨੂੰ ਪੂਰਾ ਕਰਨ। ਕਾਰਨ ਇਹ ਹੈ ਕਿ ਵੀ ਜਿੰਨਾ ਇਹ ਆਪਣਾ ਕੂੜਾ ਕੱਢ ਰਹੇ ਨੇ, ਉਸ ਤੋਂ ਡਬਲ ਹੱਡ ਪਿੱਛੇ ਆ ਰਿਹਾ ਹੈ।
ਸਰਕਾਰ ਤੇ ਕਰ ਰਹੀ ਹੈ ਕੁਛ। ਵੇਖੋ ਜੀ, ਇਹ ਮਸ਼ੀਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਤੇ ਕੀ ਕਹਿਣਾ ਇਹਦੇ ਤੇ ਤੁਸੀਂ?
ਪਹਿਲੇ ਵੀ ਲੱਗੀਆਂ ਸੀ, ਇਸ ਤੋਂ ਜ਼ਿਆਦਾ ਗਿਣਤੀ ਦੇ ਵਿੱਚ ਲੱਗੀਆਂ ਸੀ, ਮੁੜ ਕੇ ਉਹ ਬੰਦ ਕਰ ਦਿੱਤੀਆਂ ਗਈਆਂ, ਉੱਥੇ ਕੰਮ ਰੁਕ ਗਿਆ ਸੀ, ਹੁਣ ਇਹਨਾਂ ਨਵੇਂ ਸਿਰੋਂ ਲਾਈਆਂ ਦੁਬਾਰਾ।
ਹਾਂਜੀ ਪ੍ਰਧਾਨ ਜੀ, ਜਿਹੜਾ ਇਹ ਕਹਿ ਰਹੇ ਨੇ 400 ਟਨ ਜਿਹੜਾ ਕੂੜਾ ਜਾ ਰਿਹਾ ਵਾ, ਤੇ ਇਹ ਤੇ ਕੀ ਕਹਿਣਾ ਚਾਹੁੰਦੇ ਜੀ ਮੇਨ?
ਜੇ 400 ਜਾ ਰਿਹਾ ਤੇ 800 ਆ ਰਿਹਾ, ਤੇ ਤੁਸੀਂ ਆਪ ਹੀ ਨਤੀਜਾ ਕੱਢ ਸਕਦੇ ਕੀ ਰਿਜ਼ਲਟ ਨਿਕਲੇਗਾ ਇਹਦਾ।
ਤੇ ਫਿਰ ਕੀ ਫਿਰ ਕਿੱਦਾਂ ਵਾ, ਫਿਰ ਕਿੱਦਾਂ ਇਹ ਜਿਹੜਾ ਡੈਂਪ ਜਿਹੜਾ ਸਾਫ਼ ਹੋਏਗਾ ਫਿਰ, ਹੈਂ?
ਜੇ 400 ਟਨ ਇਹ ਕੱਢ ਰਹੇ, ਘੱਟੋ ਘੱਟ 4000 ਟਨ ਕੱਢਣ, ਫਿਰ ਹੀ ਇਹ ਮੁੱਕੇਗਾ।
ਆ ਉਹਨਾਂ ਦੇ ਨਾਲ ਵੀ ਉੱਥੇ ਆਪਣੇ ਖੜੇ ਨੇ। ਹਾਂਜੀ ਸਰ, ਇਹ ਕਿੰਨੇ ਟਨ ਜਿਹੜਾ ਕੂੜਾ, ਕਿੰਨੇ ਟਨ ਰੋਜ਼ ਦਾ ਜਾ ਰਿਹਾ ਹੈ?
ये आरडीएफ हमारी डेली 500 से 600 मीट्रिक टन की जाती है जी।
ਅੱਛਾ, ਤੇ आता कितना है?
जी, हम जो पुराने कचरे पे काम कर रहे हैं तो यहाँ पे आता नहीं है, फ्रेश वेस्ट हमारे पास नहीं आता है, ये उसके उस पार में जाता है, जो 3R कोई कंपनी वो काम कर रही है।
ਤੇ ਸਰ, ਇਹ ਕਹਿ ਰਹੇ ਨੇ ਇੱਥੋਂ ਜਿਹੜਾ ਇਹ ਤਕਰੀਬਨ ਜਿਹੜੇ ਟਰੱਕ ਭਰ ਕੇ ਜਾ ਰਹੇ ਨੇ ਕੂੜੇ ਦੇ, ਤੇ ਕਿੱਦਾਂ ਵੇਖ ਰਹੇ ਤੁਸੀਂ ਇਹਨਾਂ ਨੂੰ? ਸਾਫ਼ ਹੋ ਜਾਏਗਾ ਜਿਹੜਾ ਸਾਰਾ ਡੈਂਪ, ਕਿਤਨੇ ਟਾਈਮ ਮੇਂ ਸਾਫ਼ ਹੋ ਜਾਏਗਾ?
जी, हम लोग जिस हिसाब से काम कर रहे हैं और हमारा तो 12 लाख मीट्रिक टन का हिसाब है, उस हिसाब से हम लोग अक्टूबर तक का हम लोग टारगेट लेके चले हैं।
ਇਹ ਪੱਕਾ ਹੋ ਜਾਏਗਾ ਜੀ?
हाँ, जैसे सारी मशीनरी, सारे लोग और ये वेदर अगर साथ दे तो पक्का हो जाएगा।
ਅਰੇ ਪਹਾੜ ਤੇ ਬਹੁਤ ਲੋਕਲ ਜਿਹੜੀਆਂ ਮਸ਼ੀਨਾਂ ਇੱਥੇ ਘੱਟ ਲੱਗੀਆਂ ਨੇ, ਲੋਕਲ ਇੱਥੇ ਜਿਹੜੇ ਵਸਨੀਕ ਜਿਹੜੇ ਕਹਿ ਰਹੇ ਨੇ ਮਸ਼ੀਨਾਂ ਘੱਟ ਲੱਗੀਆਂ ਨੇ, ਫਿਰ ਕਿੱਦਾਂ ਸਾਫ਼ ਹੋਏਗਾ?
जो मशीन का जो कट लगा हुआ है, कितना साफ होगा?
ਨਹੀਂ ਨਹੀਂ, ਕਮ ਹੈ ਮਾਤਰਾ।
ਮਸ਼ੀਨਾਂ ਕਮ ਹੈ ਤੁਹਾਡੀਆਂ ਮਸ਼ੀਨਾਂ?
नहीं, मशीनें कम नहीं है, मशीनें हमारी सही है और काम भी प्रॉपर हो रहा है, अच्छे से काम हो रहा है। और भी कुछ मशीनें हम मंगा रहे हैं, कम कुछ।
ਸਰ, ਉਹ ਇਹ ਕਹਿ ਰਹੇ ਮਸ਼ੀਨਾਂ ਆਪਾਂ ਮੰਗਾ ਰਹੇ ਹਾਂ, ਤੇ ਫਿਰ ਕਦੋਂ ਮੰਗਾਣਗੇ? ਤੁਸੀਂ ਇੱਥੇ ਵਸਨੀਕ ਜੇ, ਤੇ ਤੁਹਾਨੂੰ ਕੀ ਲੱਗ ਰਿਹਾ ਡੈਂਪ ਸਾਫ਼ ਹੋ ਜਾਏਗਾ?
ਨਹੀਂ, ਇਹ ਵੇਖੋ, ਜਿਸ ਤਰ੍ਹਾਂ ਇਹਨਾਂ ਦੀ ਗੱਲ ਤੋਂ ਪਤਾ ਲੱਗਾ ਕਿ ਇਹਨਾਂ ਪੂਰੇ ਦਾ ਠੇਕਾ ਨਹੀਂ ਲਿਆ, ਇਹਨਾਂ ਕੁਝ ਵਿੱਚੋਂ ਮਾਤਰਾ ਜਾਂ ਜਿਸ ਤਰ੍ਹਾਂ 12 ਮੈਟ੍ਰਿਕ ਉਹ ਕਹਿ ਰਹੇ ਨੇ, ਉਹ ਗਿਣਤੀ ਦੇ ਹਿਸਾਬ ਨਾਲ ਆਪਣਾ ਇਹਨਾਂ ਕਰਨਾ ਨਾ, ਪੂਰੇ ਦਾ ਨਹੀਂ ਸਾਨੂੰ ਕੋਈ ਸਫਾਈ ਜਾਪਦੀ। ਇਹਨਾਂ ਦੀ ਗੱਲ ਤੋਂ ਹੀ ਪਤਾ ਲੱਗਦਾ ਕਿ ਪੂਰਾ ਇੱਕਦਮ ਸਾਫ਼ ਨਹੀਂ ਹੋ ਸਕਦਾ।
ਸਰ, ਕੀ ਸਾਫ਼ ਹੋਏਗਾ ਫਿਰ?
बिल्कुल साफ होगा, मैं बता दे रहा हूँ। ये देखिए, ये आपको जो सामने में जो दिख रहा है आपको मशीनरी, बस यही दिख रही है। इसके पीछे भी हमारी मशीनरी काम कर रही है और बहुत काम कर रही है।
कितनी लेबर है तुम्हारी?
जितने हम आ?
कितनी लेबर है?
हमारे पास कम से कम 18 लेबर है।
इसके में कितना साफ हो गया?
देखिए, अपने पास 12 लाख मीट्रिक टन का ठेका है, कम से कम 2 लाख हमने खत्म कर दिया है।
ਕਰਨੇ ਨਾ ਜਿੰਨਾ ਉਹਨਾਂ ਲਿਆ, ਅਸੀਂ ਤੇ ਟੋਟਲੀ ਗੱਲ ਕਰਨੀ ਹੈ ਨਾ, ਜਿੱਦਾਂ ਲੱਖਾਂ ਟਨ ਪਿਆ ਵਾ, ਜਿਸ ਤਰ੍ਹਾਂ ਕਰੋੜਾਂ ਲੱਖ ਟਨ ਹੈ, ਜਿਸ ਤਰ੍ਹਾਂ 12 ਲੱਖ ਦਾ ਜਿਨ੍ਹਾਂ ਨੇ ਲਿਆ ਨਾ, ਉਹਦੀ ਗੱਲ ਕਰਦੇ ਪਏ ਨੇ। ਸਰਕਾਰ ਨੇ 15 ਇਹਨਾਂ ਨੂੰ ਮਹੀਨੇ ਦਿੱਤੇ, ਚਲੋ ਜਿੰਨਾ ਇਹਨਾਂ ਨੇ ਟੀਚਾ ਉਹ ਆਪਣਾ ਕਰ ਲੈਣਗੇ। ਤਾਂ ਗੋਲ ਮੋਲ ਗੱਲ ਆ ਸਰਕਾਰ ਦੀ ਵੀ, ਆਪਣੀ ਕਾਰਪੋਰੇਸ਼ਨ ਦੀ, ਮੰਤਰੀਆਂ ਦੀ, ਜੋ ਵੀ ਆ, ਉਹਨਾਂ ਪੂਰੇ ਦੀ ਗੱਲ ਨਹੀਂ ਕਰਦੇ ਪਏ ਉਹ ਇਸ
15 ਮਹੀਨੇ ਦੇ ਵਿੱਚ ਖਤਮ ਹੋ ਜਾਏਗਾ?
ਸਵਾਲ ਹੀ ਨਹੀਂ ਪੈਦਾ ਹੁੰਦਾ, ਕਿਉਂਕਿ ਜੇ ਰੋਜ਼ ਜਿੰਨਾ ਆਉਂਦਾ ਉਸ ਤੋਂ ਡਬਲ ਤੇ ਪਿੱਛੇ ਜਮ੍ਹਾਂ ਹੋ ਰਿਹਾ।
ਆਓ ਤੁਹਾਨੂੰ ਵਿਖਾਉਂਦੇ ਆ Dainik Punjabi ਦੇ। ਵੇਖੋ ਜੀ, ਤੁਹਾਡੀ ਗੱਲਬਾਤ ਵੀ ਕਰਾਈ ਹੈ ਇੱਥੋਂ ਦੇ ਜਿਹੜੇ ਉਹਨਾਂ ਦੇ ਆਪਣੇ ਅਧਿਕਾਰੀ ਨੇ, ਨਾਲ ਇੱਥੋਂ ਦੇ ਵਸਨੀਕ ਵੀ ਜਿਹੜੇ ਪਹੁੰਚੇ ਨੇ ਡੈਂਪ ਦੇ ਨਜ਼ਦੀਕ। ਉਹ ਕਹਿ ਰਹੇ ਨੇ, ਉਹ ਦਾਅਵਾ ਕਰਦੇ ਨੇ ਆਪਣਾ ਇੰਨਾ ਟਨ ਕੂੜਾ ਚਲ ਗਿਆ। ਪਰ ਇਸ ਤਰ੍ਹਾਂ ਹੀ ਤੁਹਾਨੂੰ ਆਪਣੇ Dainik Punjabi ਤੇ ਇਸ ਤਰ੍ਹਾਂ ਹੀ ਆਪਾਂ ਤੁਹਾਨੂੰ ਵਿਖਾਉਂਦੇ ਰਵਾਂਗੇ ਅਪਡੇਟ। ਫਲਜੀਤ ਸਿੰਘ ਵਰਪਾਲ ਦੀ ਖਾਸ ਰਿਪੋਰਟ।